ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਆਪ ਨੂੰ ਪਤਾ ਹੀ ਆ ਕਿ ਪੰਜਾਬ ਵਿੱਚ ਜਿਹੜੇ ਆ ਬੜੀ ਵੱਡੀ ਪੱਧਰ ਤੇ ਐਰਕਾਂ ਜਿਹੜੇ ਹੜ੍ਹ ਆਏ ਆ, ਇੱਧਰ ਰਮਦਾਸ ਤੇ ਡੇਰਾ ਬਾਬਾ ਨਾਨਕ ਏਰੀਆ, ਅੱਗੇ ਅਜਨਾਲਾ ਏਰੀਆ, ਜਿੱਥੇ ਕਿ ਬੜੇ ਚਿਰਾਂ ਬਾਅਦ ਕਹਿੰਦੇ ਨੇ ਅਠਾਸੀ ਵਿੱਚ ਹੜ੍ਹ ਆਏ ਸੀ, ਉਸ ਤੋਂ ਬਾਅਦ ਹੁਣ ਹੀ ਪਾਣੀ ਜਿਹੜਾ ਵਾ ਇੰਨੀ ਵੱਡੀ ਪੱਧਰ ਤੇ ਇੱਧਰ ਆਇਆ ਵਾ ਤੇ ਉਹਨਾਂ ਦੀ ਮਦਦ ਵਾਸਤੇ ਵੱਖ-ਵੱਖ ਜਿਹੜੇ ਆ ਉਹ ਜਾ ਰਹੇ ਆ ਲੈ ਕੇ ਰਾਸ਼ਨ ਪਾਣੀ। ਤੇ ਅਸੀਂ ਖਲੋਤੇ ਆ ਮਜੀਠਾ ਰੋਡ ਤੇ, ਜਿੱਥੇ ਕਿ ਸਾਡੇ ਕੋਲ ਵੀਰ ਜਿਮ ਵਾਲੇ ਮੌਜੂਦ ਨੇ। ਆਓ ਇਹਨਾਂ ਨਾਲ ਗੱਲ ਕਰਦੇ ਆ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰ ਜੀ, ਕਿੱਧਰ ਤੁਸੀਂ ਲੈ ਕੇ ਜਾ ਰਹੇ ਜੇ ਰਾਸ਼ਨ ਤੇ ਕੀ ਕੁਝ ਲੈ ਕੇ ਜਾ ਰਹੇ ਜੇ?
ਅੱਜ ਅਸੀਂ ਯੂਨੀਵਰਸਲ ਜਿੰਮ ਵੱਲੋਂ ਬੱਚਿਆਂ ਨੇ ਆਪਣੀ ਕਲੈਕਸ਼ਨ ਕਰਕੇ ਜਿਹੜੇ ਹੜ੍ਹ ਪੀੜਤ ਲੋਕ ਨੇ ਉਹਨਾਂ ਨੂੰ ਕੁਛ ਸਹਾਇਤਾ ਦੇਣ ਵਾਸਤੇ ਇਹ ਇਕੱਠੇ ਹੋਏ ਆ। ਤੇ ਜਿਹੜੀ ਪੰਜਾਬ ਸਰਕਾਰ ਜਾਂ ਭਾਰਤ ਸਰਕਾਰ ਹੈ, ਅਸੀਂ ਕਹਿ ਰਹੇ ਹਾਂ ਕਿ ਅੱਸੀ ਸਾਲਾਂ ਤੋਂ ਇਹ ਜਿਹੜੇ ਦਰਿਆ ਨੇ, ਇਹ ਜਿਹੜੀਆਂ ਨਦੀਆਂ ਨੇ, ਹੜ੍ਹ ਨੇ, ਬਹੁਤ ਸਾਰੇ ਦੇਸ਼ਾਂ ਨੇ ਉਹਨਾਂ ਤੇ ਕੰਟਰੋਲ ਕਰ ਲਿਆ। ਸਾਡੇ ਅੱਸੀ ਸਾਲਾਂ ਤੋਂ ਇਹ ਕਹੀ ਜਾ ਰਹੇ ਨੇ ਕਿ ਅਸੀਂ ਦਰਿਆ ਜਿਹੜੇ ਆ ਸੈਂਟਰ ਗੌਰਮੈਂਟ ਦੇ ਨੇ, ਅਸੀਂ ਪੰਜਾਬ ਗੌਰਮੈਂਟ ਹੈ। ਨਾ ਪੰਜਾਬ ਗੌਰਮੈਂਟ ਦਰਿਆਵਾਂ ਵੱਲ ਵਹਿੰਦੀ ਹੈ, ਨਾ ਸੈਂਟਰ ਗੌਰਮੈਂਟ ਆਣ ਕੇ ਦਰਿਆਵਾਂ ਵੱਲ ਵਹਿੰਦੀ ਹੈ। ਤੇ ਜਦੋਂ ਹੜ੍ਹ ਆਉਂਦਾ ਛੋਟਾ ਮੋਟਾ ਵੀ, ਇੱਥੋਂ ਦੇ ਲੋਕ ਅੱਸੀ ਸਾਲਾਂ ਤੋਂ ਵਾਰੀ ਵਾਰੀ ਕਦੇ ਤੇਈ ਚ ਰੁੜ ਗਏ, ਕਦੇ ਅਠਾਸੀ ਚ ਰੁੜ ਗਏ, ਕਦੇ ਬਾਨਵੇਂ ਚ ਰੁੜ ਗਏ ਤੇ ਕਦੇ ਅੱਜ ਪੱਚੀ ਚ ਰੁੜ ਗਏ। ਤੇ ਜਿਨ੍ਹਾਂ ਲੋਕਾਂ ਨੇ ਆਪਣੀ ਜਾਇਦਾਦ ਥੋੜ੍ਹੀ ਥੋੜ੍ਹੀ ਕਰਕੇ ਬਣਾਈ ਹੈ, ਪਹਿਲੀ ਗੱਲ ਤੇ ਅਸੀਂ ਉਹਨਾਂ ਲੋਕਾਂ ਦੀ ਹਮਦਰਦੀ ਕਰਦੇ ਹੋਏ ਪੰਜਾਬ ਸਰਕਾਰ ਤੇ ਭਾਰਤ ਸਰਕਾਰ ਦੀ ਕੜੇ ਸ਼ਬਦਾਂ 'ਚ ਇਹ ਨਿਖੇਧੀ ਕਰਦੇ ਹਾਂ ਕਿ ਇਹ ਬਹੁਤ ਨਿਖੇਧ ਕਾਰਵਾਈ ਹੈ, ਜਿਹਦੇ ਅੱਜ ਬੱਚੇ ਵਿਚਾਰੇ ਭੁੱਖੇ ਉੱਤੇ ਮਲਕ ਬੈਠੇ ਨੇ।
ਜ਼ੂਮ ਕਰ ਲਓ ਮਾੜਾ, ਜ਼ੂਮ ਕਰ ਲਓ। ਥੋੜਾ ਨਾ ਜ਼ੂਮ।
ਕਿੰਨੇ ਦਿਨਾਂ ਦੇ ਮੀਂਹ ਦੇ ਵਿੱਚ ਹੜ੍ਹ ਆਇਆ, ਲੋਕ ਰੁੜ ਗਏ ਨੇ। ਲੋਕਾਂ ਦੇ ਅੱਸੀ ਅੱਸੀ ਸਾਲਾਂ ਤੋਂ ਬਣਾਏ ਘਰ ਉਹ ਢਹਿ ਢੇਰੀ ਹੋ ਗਏ ਨੇ। ਘਰ ਬਣਾਉਣ ਵਾਸਤੇ ਜ਼ਿੰਦਗੀਆਂ ਲੱਗ ਜਾਂਦੀਆਂ ਨੇ। ਅੱਜ ਅਸੀਂ ਠੀਕ ਹੈ, ਅਸੀਂ ਜਾਵਾਂਗੇ, ਪਾਣੀ ਦੇ ਕੇ ਆਵਾਂਗੇ, ਬਹੁਤ ਸਾਰੀਆਂ ਛੋਟੀਆਂ ਛੋਟੀਆਂ ਵਸਤਾਂ ਨੇ ਉਹ ਦੇ ਕੇ ਆਵਾਂਗੇ, ਸਿਲੰਡਰ ਦੇ ਕੇ ਆਵਾਂਗੇ, ਪਰ ਸਾਡੀ ਆਤਮਾ ਨੂੰ ਉਨੀ ਮਤਲਬ ਸ਼ਾਂਤੀ ਨਹੀਂ ਕਿ ਜਿੰਨੀ ਚਾਹੀਦੀ ਆ। ਰਾਤ ਨੂੰ ਨੀਂਦਾਂ ਨਹੀਂ ਆਉਂਦੀਆਂ ਕਿ ਸਾਡਾ ਲੋਕ ਜਿਹੜੇ ਕਿਵੇਂ ਰੁੜ ਰਹੇ ਨੇ, ਕਿਵੇਂ ਇੱਥੋਂ ਦੇ ਲੋਕਾਂ ਨਾਲ ਬੇਇਨਸਾਫੀ ਹੋ ਰਹੀ ਹੈ। ਸੋ ਮੈਂ ਬਹੁਤੀ ਦੂਰ ਨਾ ਜਾਂਦਾ ਹੈ, ਇਹਨਾਂ ਬੱਚਿਆਂ ਦੀ ਜਿਹੜੀ ਥੋੜ੍ਹੀ ਥੋੜ੍ਹੀ ਮਦਦ ਕਰਕੇ ਇਹਨਾਂ ਨੇ ਇਕੱਠਿਆਂ ਕਰਕੇ ਇਹ ਜੋ ਕੀਤਾ ਹੈ ਉਹ ਬਹੁਤ ਉਤਸ਼ਾਹਜਨਕ ਹੈ। ਇਹਨਾਂ ਨੇ ਜਾ ਕੇ ਅਹ, ਪਾਣੀ ਮੂੰਹ 'ਚ ਪਾ ਦਈਏ ਕਿਸੇ ਦੇ ਤੇ ਤਾਂ ਵੀ ਬੜੀ ਵੱਡੀ ਗੱਲ ਹੁੰਦੀ ਹੈ। ਸੋ ਮੈਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦਾ ਚੀਫ ਆਰਗੇਨਾਈਜ਼ਰ ਹੋਣ ਦੇ ਨਾਤੇ, ਸਾਡੇ ਬੱਚਿਆਂ ਦਾ ਜਿੰਮ ਹੈ, ਉਹਨਾਂ ਨੇ ਇਹ ਸਭ ਕੁਝ ਕੀਤਾ ਤੇ ਮੈਂ ਇਹ ਆਸ ਕਰਦਾ ਹਾਂ ਭਾਈ ਕਿਸਾਨਾਂ ਤੇ ਮਜ਼ਦੂਰਾਂ ਨੂੰ ਜਿੰਨਾ ਚਿਰ ਅਸੀਂ ਇਹ ਠੀਕ ਦਿਸ਼ਾ ਨਹੀਂ ਦਿੰਦੇ, ਠੀਕ ਦਿਸ਼ਾ ਨਹੀਂ ਚੱਲਦੇ, ਓਨਾ ਚਿਰ ਲੋਕ ਮੁਸ਼ਕਲ ਹੀ ਹੈ। ਇਸ ਕਰਕੇ ਆਓ ਸਾਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦੇ ਹਾਂ, ਰਲ ਮਿਲ ਕੇ, ਬੇਸ਼ੱਕ ਅੱਜ ਜਾਖੜ ਵੱਖਰੀ ਬੋਲੀ ਬੋਲ ਰਿਹਾ, ਸੁੱਖੀ ਹੋਣੀ ਵੱਖਰੀ ਬੋਲ ਰਹੇ ਨੇ, ਬਾਜਵਾ ਜੀ ਵੱਖ ਬੋਲ ਰਹੇ ਨੇ, ਬਾਦਲ ਸਾਹਿਬ ਵੱਖ ਬੋਲ ਰਹੇ ਨੇ, ਤੇ ਮ- ਪੰਜਾਬ ਦੇ ਮੁੱਖ ਮੰਤਰੀ ਦੇ ਕਿਆ ਬਾਤਾਂ ਨੇ। ਇਸ ਕਰਕੇ ਮੈਂ ਇਹ ਅੱਜ ਦੇ ਇਸ ਪ੍ਰੋਗਰਾਮ ਦੇ ਉੱਤੇ ਆ ਪ੍ਰੈਸ ਨੂੰ ਬੇਨਤੀ ਕਰਦੇ ਆ ਕਿ ਇਹ ਲੋਕ ਜਿਹੜੇ ਆ, ਜੇ ਸਾਡੀ ਅਪੀਲ ਮੰਨ ਲੈਣ ਕਿ ਅੱਜ ਲੋਕ ਰੁੜ ਰਹੇ ਨੇ, ਮਰ ਰਹੇ ਨੇ, ਅੱਜ ਆਪਣੀ ਸਿਆਸਤ ਛੱਡ ਦਿਓ, ਆਪਣੀ ਸਿਆਸਤ ਉੱਪਰ ਉੱਠ ਕੇ ਸਰਬਸੰਮਤੀ ਆਵਾਜ਼ ਖੜੀ ਕਰਕੇ ਲੋਕਾਂ ਦੀ ਮਦਦ ਕਰੋ। ਇੰਨਾ ਕੁਝ ਕਹਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ।